ਤੇ ਭਾਜੀ, ਮੇਰਾ ਹੈਗਾ ਮਨਜੀਤ ਕੌਰ ਵੜੈਚ ਤੇ ਜੇ ਬ- ਗੁਰਦਾਸਪੁਰ ਦੀ ਪ੍ਰਧਾਨ ਹੈਗੀ ਆ ਤੇ ਮਿਡ ਡੇ ਮੀਲ ਖਾਣਾ ਬਣਾਉਂਦੇ ਆ ਬੀਬੀਆਂ ਸਾਰੀਆਂ ਹੀ। ਇਹਨਾਂ ਸਾਡੀ ਇਹੋ ਮੰਗ ਵਾ ਸਰਕਾਰ ਅਗਾੜੀ ਵੀ ਸਾਡੀ ਘੱਟੋ ਘੱਟ ਸੌ ਰੁਪਏ ਦਿਹਾੜੀ ਚੱਲਦੀ ਆ, ਸਾਡੀ ਗੁਜ਼ਾਰਾ ਤਾਂ ਨਹੀਂ ਚੱਲਦੀ ਹੈਗੀ ਤੇ ਸਾਨੂੰ ਵਾ ਘੱਟੋ ਘੱਟ ਸਾਢੇ ਸੱਤ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਵੇ, ਸਾਨੂੰ ਯੂਨੀਫਾਰਮ ਦਿੱਤੀ ਜਾਵੇ, ਸਾਨੂੰ ਵਰਦੀਆਂ ਦਿੱਤੀਆਂ ਜਾਣ।
ਆ ਤੁਹਾਡੇ ਪੁਤਲਾ ਵੀ ਸਾੜੇ ਗਿਆ, ਕਿਹਨਾਂ ਦਾ ਪੁਤਲਾ ਸਾੜਿਆ ਗਿਆ?
ਇਹ ਭਗਵੰਤ ਮਾਨ ਜੀ ਦਾ।
ਕੀ ਮੰਗ ਕਰਦੇ ਹੋ?
ਸਾਡੀ ਇਹ ਗੱਲ ਮੰਗ ਵੀ ਸਾਡੀ ਤਨਖਾਹ ਵਧਾਈ ਜਾਵੇ ਵੱਧ ਤੋਂ ਵੱਧ।
ਮੇਰਾ ਨਾਮ ਸੁਰਿੰਦਰ ਕੌਰ ਹੈ, ਪਿੰਡ ਸੱਲੋਪੁਰ ਹੈ। ਸਾਡੀ ਮੰਗ ਇਹ ਹੈ ਵੀ ਸਾਡੀਆਂ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ ਤੇ ਸਾਨੂੰ ਵਰਦੀਆਂ ਦਿੱਤੀਆਂ ਜਾਣ, ਜੋ ਸਾਡੇ ਘ- ਸਕੂਲ ਦੇ ਵਿੱਚ ਨਹੀਂ ਚੀਜ਼ਾਂ ਉਹ ਸਾਨੂੰ ਦਿੱਤੀਆਂ ਜਾਣ। ਸਾਡੀ ਇਹੋ ਸਹਾਇਤਾ ਹੈ ਇਹਨਾਂ ਦੇ ਅੱਗੇ। ਸਾਡੀ ਤਿੰਨ ਹਜ਼ਾਰ ਰੁਪਈਆ, ਤਿੰਨ ਹਜ਼ਾਰ ਰੁਪਈਏ ਨਾਲ ਸਾਡਾ ਕੁਝ ਨਹੀਂ ਬਣਦਾ ਹੈਗਾ। ਸਾਡੀ ਪੰਦਰਾਂ ਹਜ਼ਾਰ ਘੱਟੋ ਘੱਟ ਕੀਤੀ ਜਾਵੇ ਤੇ ਘਰ ਦੇ ਵਿੱਚ, ਸਕੂਲ ਦੇ ਵਿੱਚ ਸਾਨੂੰ ਖਾਣਾ ਜਿਹੜਾ ਉਹ ਮਿਲਿਆ ਜਾਵੇ, ਟਾਈਮ ਸਿਰ ਦਿੱਤੀਆਂ ਜਾਣ ਚੀਜ਼ਾਂ ਜੋ ਸਕੇ ਅਸੀਂ ਖਾਣਾ ਬਣਾ ਸਕੀਏ ਤੇ ਬਾਕੀ ਇਹ ਹੈ ਕਿ ਵਰਦੀਆਂ ਦਿੱਤੀਆਂ ਜਾਣ ਸਾਨੂੰ ਤੇ ਬੀਮਾ ਕੀਤਾ ਜਾਵੇ ਸਾਡਾ। ਇਹੋ ਹੀ ਆ ਸਾਡੀ ਖੁਆਇਸ਼।
ਮੈਂ ਮੇਰਾ ਨਾਮ ਅਨਿਲ ਕੁਮਾਰ, ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦੇ ਜ਼ਿਲ੍ਹਾ ਪ੍ਰਧਾਨ ਹਾਂ ਮੈਂ ਤੇ ਸਾਡੀ ਫੈਡਰੇਸ਼ਨ ਦਾ ਅੰਗ ਹੈ mid day meal worker union। ਇਹ ਮਿਡ ਡੇ ਮੀਲ ਵਰਕਰਾਂ ਜਿਹੜੀਆਂ ਨੇ ਪਿਛਲੇ ਲਗਭਗ ਪੱਚੀ ਸਾਲ ਤੋਂ, ਵੀਹ ਤੋਂ ਪੱਚੀ ਸਾਲ ਤੋਂ ਇਹ ਸਰਕਾਰੀ ਸਕੂਲਾਂ 'ਚ ਖਾਣਾ ਬਣਾਉਣ ਦਾ ਕੰਮ ਕਰ ਰਹੀਆਂ ਨੇ ਤੇ ਅੱਜ ਦੀ ਡੇਟ ਵਿੱਚ ਵੀ ਇਹਨਾਂ ਨੂੰ ਤਿੰਨ ਹਜ਼ਾਰ ਰੁਪਇਆ ਜਿਹੜਾ ਵਾ ਮਹੀਨਾ ਉੱਕਾ ਪੁੱਕਾ ਦਿੱਤਾ ਜਾ ਰਿਹਾ ਵਾ, ਜਿਹੜਾ ਕਿ ਇਸ ਅੱਤ ਦੀ ਮਹਿੰਗਾਈ ਦੇ ਦੌਰ ਵਿੱਚ ਇਹ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਤਿੰਨ ਹਜ਼ਾਰ ਰੁਪਇਆ ਦੇਣਾ ਤਰਕ ਸੰਗਤ ਨਹੀਂ ਆ। ਔਰ ਪਿਛਲੀਆਂ ਸਰਕਾਰਾਂ ਦੌਰਾਨ ਦੌਰਾਨ ਵੱਖ-ਵੱਖ ਸਮੇਂ ਤੇ ਇਹਨਾਂ ਨੇ ਲੜ ਕੇ ਜਿਹੜੀਆਂ ਇਹਨਾਂ ਦੀਆਂ ਮੰਗਾਂ ਮਨਵਾਈਆਂ ਸੀਗੀਆਂ, ਇਹ ਸਰਕਾਰ ਨੇ ਉਹ ਮੰਗਾਂ ਇਹਨਾਂ ਦੀਆਂ ਲਾਗੂ ਕਰਨ ਤੋਂ ਵੀ ਮੁਨਕਰ ਹੋ ਗਈ ਆ। ਇਹ ਸਰਕਾਰ ਉਹ ਜਿਹੜੀ ਕਿ ਕਹਿੰਦੀ ਸੀ ਵੀ ਹਰਿਆਣਾ ਪੈਟਰਨ ਤੇ ਅਸੀਂ ਛੇ ਹਜ਼ਾਰ ਰੁਪਇਆ ਤੁਹਾਨੂੰ ਅਸੀਂ ਆਂਦੇ ਹੀ ਕਰਾਂਗੇ, ਤੁਹਾਡਾ ਜਿਹੜਾ ਮਾਣ ਭੱਤਾ ਜਿਹੜਾ ਵਾ ਛੇ ਹਜ਼ਾਰ ਰੁਪਇਆ ਕਰਾਂਗੇ, ਜਦ ਕਿ ਇਹਨਾਂ ਦੀ ਕਿਸੇ ਤਰ੍ਹਾਂ ਨਾਲ ਕੋਈ ਵੀ ਸਹਾਇਤਾ ਨਹੀਂ ਕੀਤੀ ਗਈ। ਅੱਤ ਦੀ ਗਰਮੀ ਵਿੱਚ ਜਦੋਂ ਇਹ ਚੁੱਲ੍ਹਿਆਂ ਦੇ ਅੱਗੇ ਸਕੂਲਾਂ 'ਚ ਅ, ਬੱਚਿਆਂ ਦਾ ਖਾਣਾ ਬਣਾਉਂਦੀਆਂ ਨੇ, ਉਹ ਖਤਰੇ ਭਰਿਆ ਕੰਮ ਆ ਔਰ ਕਿਸੇ ਤਰ੍ਹਾਂ ਦੀ ਘਟਨਾ ਵਾਪਰ ਸਕਦੀ ਆ। ਇਹ ਮੰਗੀ ਹੋਈ ਮੰਨ ਕੇ ਇਹਨਾਂ ਨੂੰ ਅਸੀਂ ਪੰਜ ਲੱਖ ਤੱਕ ਦਾ ਇਹਨਾਂ ਜੀਵਨ ਬੀਮਾ ਦੇਵਾਂਗੇ, ਉਹ ਵੀ ਨਹੀਂ ਲਾਗੂ ਕੀਤਾ ਗਿਆ। ਔਰ ਚੁੱਲ੍ਹੇ ਅੱਗੇ ਕੰਮ ਕਰਨ ਲਈ ਵਰਦੀਆਂ ਦੀ ਮੰਗ ਮੰਨੀ ਹੋਈ ਆ ਵੀ ਇਹਨਾਂ ਨੂੰ ਅਸੀਂ ਵਰਦੀਆਂ ਮੁਹੱਈਆ ਕਰਾਵਾਂਗੇ, ਜਿਹੜੀਆਂ ਕਿ ਗਰਮੀਆਂ ਸਰਦੀਆਂ ਵਿੱਚ ਇਹਨਾਂ ਨੂੰ ਅੱਗ ਤੋਂ ਜਾਂ ਠੰਡੀ ਤੱਤੀ ਚੀਜ਼ ਤੋਂ ਬਚਾਅ ਕਰਨਗੇ, ਉਹ ਵੀ ਨਹੀਂ ਦਿੱਤੀਆਂ ਗਈਆਂ। ਇਸ ਕਰਕੇ ਇਹ ਮਜਬੂਰ ਹੋਈਆਂ ਨੇ, ਅੱਜ ਇੱਥੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਣ ਆਈਆਂ ਨੇ ਇਕੱਠੀਆਂ ਹੋ ਕੇ। ਜੇਕਰ ਅੱਜ ਇਹਨਾਂ ਦੀਆਂ ਮੰਗਾਂ ਵੱਲ ਕੋਈ ਪ੍ਰਸ਼ਾਸਨ ਧਿਆਨ ਦਿੰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਤਾਂ ਫਿਰ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਜਿਹੜਾ ਹੈ ਉਹ ਇੱਕ ਪੰਜਾਬ ਲੈਵਲ ਦਾ ਜਿਹੜਾ ਹੈ ਇਹਨਾਂ ਮਿਡ ਡੇ ਮੀਲ ਵਰਕਰਾਂ ਦਾ ਜਿਹੜਾ ਇਕੱਠ ਕੀਤਾ ਜਾਏਗਾ ਤੇ ਸਰਕਾਰ ਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਾਸੀ ਧੂੰ ਦਿੱਤਾ ਜਾਏਗਾ ਤੇ ਇਹਦੇ ਨਿਕਲਣ ਵਾਲੇ ਜਿਹੜੇ ਸਿੱਟੇ ਹੋਣਗੇ, ਸਾਰੇ ਦੇ ਸਾਰੇ ਜਿਹੜਾ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏ। ਤੇ ਅਸੀਂ ਮੰਗ ਪੱਤਰ ਕੋਈ ਨਹੀਂ, ਅੱਜ ਅਸੀਂ ਚੇਤਾਵਨੀ ਰੈਲੀ ਕੀਤੀ ਹੈ ਪੁਤਲਾ ਫੂਕ ਕੇ ਤੇ ਇਹ ਸਰਕਾਰ ਨੂੰ ਦੱਸਣਾ ਚਾਹਿਆ ਵੀ ਇਹ ਜਿਹੜੀਆਂ ਮਿਡ ਡੇ ਮੀਲ ਵਰਕਰਾਂ ਨੇ ਸਕੂਲਾਂ 'ਚ ਕੰਮ ਕਰ ਰਹੀਆਂ, ਇਹ ਤੁਹਾਡੇ ਤੋਂ ਬਹੁਤ ਔਖੀਆਂ ਨੇ, ਜਲਦੀ ਤੋਂ ਜਲਦੀ ਇਹਨਾਂ ਦਾ ਮੰਗਾਂ ਦਾ ਹੱਲ ਕੀਤਾ
ਸਰਕਾਰਾਂ ਦੇ ਕਦਰ ਵਿੱਚ ਨਹੀਂ ਕੀਤੀ ਤੇ ਫਿਰ ਕੀ ਅਗਲਾ?
ਅਗਲਾ ਐਕਸ਼ਨ ਅਸੀਂ ਜਲਦੀ ਹੀ ਐਕਸ਼ਨ ਜਿਹੜਾ ਵਾ ਪੰਜਾਬ ਲੈਵਲ ਦਾ ਐਕਸ਼ਨ ਆਨੰਦਪੁਰ ਦੀ ਧਰਤੀ ਤੇ ਉਲੀਕ ਰਹੇ ਹਾਂ, ਜਿੱਥੇ ਪੰਜਾਬ ਭਰ ਦੇ ਸਕੂਲਾਂ ਦੇ ਵਿੱਚੋਂ ਮਿਡ ਡੇ ਮੀਲ ਵਰਕਰਾਂ ਇਕੱਠੀਆਂ ਹੋ ਕੇ ਉੱਥੇ ਉਹਨਾਂ ਦੀਆਂ ਸਰਕਾਰ ਨੂੰ ਘੇਰਾ ਪਾਏਗੀ। ਉਹਦੇ ਬਾਅਦ ਚੰਡੀਗੜ੍ਹ ਨੂੰ ਜਿਹੜੀਆਂ ਵਹੀਰਾਂ ਕੱਤੀਆਂ ਜਾਣਗੀਆਂ।